ਤੂੰ ਹੋ ਗਿਆ ਹੀ
ਹਾਂ ਦੇਖੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਇੱਥੇ ਬੈਠੇ ਨਾ।
ਤਾਂ ਮੈਨੂੰ
ਨਵੇਂ ਵਲੌਗ 'ਚ ਤੁਹਾਡਾ welcome ਆ।
ਰੀਲ ਬਣਾਣੀ ਹੈ ਮੰਮੀ ਦੀ।
ਅਮਨ ਐ ਆ ਰਹੀ ਹੈ ਜਿਵੇਂ ਅਮਨ ਨੂੰ ਨਸ਼ਾ ਤੇ ਤੇਰੀ ਰੀਲ ਹੋਈ ਬਣਾ ਦੇ।
ਮੇਰੀ ਰੀਲ ਬਣਾ ਦੇ।
ਮੂੰਹ ਧੋਲਿਆ?
ਤਿਆਰ ਮੈਂ ਹੋਈ ਆ।
ਹਾਂ, ਮੈਂ ਜ਼ਿਆਦਾ ਨਹੀਂ ਦੇਣਾ ਮੈਨੂੰ ਊਟ ਪਟਾਂਗ
ਧੋਲਿਆ?
ਦੇਖੋ ਗਾਇਸ, ਤਿਆਰ ਮੈਂ ਹੋਈ ਆ ਤੇ ਰੀਲ ਅਮਨ ਕਹਿੰਦੀ ਮੇਰੀ ਬਣਾ ਦੇ। ਹੈ
ਆ, ਮੇਰੀ ਬਣਾ ਦੇ। ਮੈਂ ਵੀ ਤਿਆਰ ਹੋਈ ਵੇਖਾਂ, ਮੈਂ ਬਿਲਕੁਲ ਨਿਊ ਡਿਜ਼ਾਈਨ ਪਾਇਆ ਅੱਜ।
ਇਹ ਸਾਡਾ ਤੈਨੂੰ ਪਤਾ ਹੀ ਕਿ ਜਾਣ ਲੱਗਿਆ, ਮਤਲਬ ਕਿਤੇ ਜਾਣਾ ਹੁੰਦਾ ਤੇ ਐਵੇਂ ਦਾ ਹੀ ਫੈਸ਼ਨ ਰਹਿੰਦਾ ਸਾਡਾ।
ਹੋਰ ਕਹਿੰਦਾ ਅੱਗੇ ਵਿੱਚ ਚੰਗੀ ਤਿਉਹਾਰ ਦਿਨ ਮੰਦੀ ਉਹ ਗੱਲ
ਤੂੰ ਮੂੰਹ ਧੋ ਆਈ ਐ? ਆਪਾਂ ਗੱਡੀ 'ਚ ਆਏ ਆ, ਚੰਗਾ ਭਲਾ ਮੇਕਅਪ ਕੀਤਾ ਸੀ, ਮੂੰਹ ਧੋਣ ਨੂੰ ਕੀ ਸੀ?
ਨਹੀਂ। ਮੈਂ ਮੈਂ ਕਿਹੜਾ ਸਾਬਣ ਉਹਨਾਂ ਨੇ ਗਾਂ ਕਿਤੇ ਮੇਰਾ ਤਾਂ ਲਕਸ ਰੱਖਿਆ ਸੀ ਨਾ ਇੱਥੇ ਵੀ ਅਮਨ ਆਉਣ ਲੱਗੀ ਹੈ।
ਨਹੀਂ, ਫੇਸ ਵਾਸ਼ ਹੈਗਾ ਆਪਣੇ ਕੋਲ।
ਨਹੀਂ, ਮੇਰਾ ਟਾਈਮ ਹੀ ਲੱਗਾ ਕੱਢਣ ਦਾ, ਮੈਂ ਥੋੜੀ ਲਾ ਨਹੀਂ।
ਇਹ ਜਮਾ ਹੀ ਨਹੀਂ ਪਤਾ ਲੱਗਦਾ ਇਹਦਾ।
ਲਓ ਜੀ, ਆਪਾਂ ਤਿਆਰ ਹੋ ਗਏ ਆ, ਦਰਬਾਰ ਸਾਹਿਬ ਮੱਥਾ ਟੇਕਣ ਜਾਣਾ।
ਤੁਸੀਂ ਮੂੰਹ ਧੋਤਾ?
ਮੈਂ ਨਹੀਂ ਧੋਣਾ, ਮੂੰਹ ਧੋਤਾ, ਮੇਰਾ ਸਾਫ਼ ਪਿਆ ਮੂੰਹ, ਬਿਲਕੁਲ ਐਕੂਰੇਟ ਆ। ਦੇਖ, ਮੇਰੇ ਭੈਣ ਭਰਾਵਾਂ ਨੇ ਦੱਸ ਦੇਣਾ ਤੁਹਾਡਾ ਫੇਸ ਬਹੁਤ ਸ਼ਾਈਨ ਕਰ ਰਿਹਾ, ਤੁਸੀਂ ਨਾ ਧੋਇਓ ਚਾਰ ਦਿਨ।
ਉਹ ਲਿਆ ਉਹ ਜਿਹੜਾ ਉਹ ਤੇਰੇ ਮਾਮੇ ਰੱਖਿਆ ਮੂੰਹ ਤੇ ਮਾਰਨ ਵਾਲਾ, ਉਹ ਬੜੀ ਚਮਕ ਲਿਆਉਂਦਾ ਈ।
ਜਾਂ ਮਾਮੇ ਕੋਲ ਲੈ ਕੇ ਆ। ਹਾਂ, ਕੀ ਮੇਕਅਪ ਫਿਕਸਰ ਹਨਾ?
ਫਿਕਸਰ ਨਹੀਂ ਹੈਗਾ ਉਹ, ਕੁਝ ਹੋਰ ਆ, ਵਿਟਾਮਿਨ ਸੀ ਵਾਲਾ।
ਹੂੰ, ਅੱਛਾ ਜੀ।
ਹਾਂ, ਉਹ ਅੱਜ ਕੱਲ ਬੜਾ ਐਡਵਾਂਸ ਹੋਇਆ ਪਿਆ ਸੁੱਖ ਨਾਲ, ਸਕਿਨ ਕੇਅਰ ਪ੍ਰੋਡਕਟ ਲਾਉਂਦਾ ਅਗਲਾ।
ਦਮਨ ਨੇ ਵੀ ਸੂਟ ਪਾਇਆ। ਸਾਨੂੰ ਵੀ ਉਹਨੇ ਦੱਸਤੀ ਆ ਕੇ ਸਕਿਨ ਕੇਅਰ ਕਰਨੀ, ਅਸੀਂ ਆਪ ਸਕਿਨ ਕੇਅਰ ਬਹੁਤ ਕਰਨ ਡਏ ਆ ਤੇ ਉਹ ਦਿਨ ਦਾ ਤੇ ਦਮਨ 'ਚ ਵੀ ਫਰਕ ਪੈ ਗਿਆ, ਦਮਨ ਵੀ ਬੜੀ ਕਾਲੀ।
ਹਾਂ, ਹੋਰ ਹੋਰ ਸਕਿਨ ਕੇਅਰ ਦੇ ਸਾਡੇ ਬੰਦਿਆਂ ਨੂੰ ਲੋੜ ਆ, ਸਾਡੀ ਤੇ ਠੀਕ ਹੈ ਵਿਚਾਰਿਆਂ ਦੀ, ਉਹਨਾਂ ਦਾ ਬੁਰਾ ਹਾਲ ਹੈ।
ਉਹ ਵਿਚਾਰੇ ਸਾਰਾ ਦਿਨ ਘੁੰਮਦੇ ਫਿਰਦੇ ਰਹਿੰਦੇ, ਉਹ ਵੀ ਕੀ ਕਰਨ।
ਹੋਰ ਇੱਕ ਗੰਦਾ ਮੂੰਹ ਲਿਆ
ਤੂੰ ਮੂੰਹ ਧੋਣ ਨੂੰ ਤੈਨੂੰ ਹੋਇਆ ਕੀ, ਮੈਨੂੰ ਸਮਝ ਲੱਗਣ ਡਈ।
ਆ, ਮੇਰੇ ਦਾਗ ਦਿਖਦੇ ਤਾਂ ਮੂੰਹ ਫਾਊਂਡੇਸ਼ਨ
ਲੋ ਗਾਇਸ, ਆਪਾਂ ਰੈਡੀ ਹੋ ਗਿਆ ਤੇ ਮੇਰਾ ਸੂਟ ਫੁੱਲ ਵੇਖਣ ਨੂੰ ਤੁਸੀਂ ਇੰਸਟਾਗ੍ਰਾਮ ਤੇ ਚਲੇ ਜਾਇਓ, ਠੀਕ ਹੈ ਜੀ।
ਬਰੋ, ਮੇਰੀ ਗੱਲ ਸੁਣੋ, ਫਾਊਂਡੇਸ਼ਨ ਵਗੈਰਾ ਨਾ ਲਾਓ, ਤੁਸੀਂ ਸਿੰਪਲ ਬਲਸ਼ ਲਾ ਲਓ।
ਹਾਂ, ਨੇ ਬਲਸ਼ ਨਾ ਹੋ ਜਾਣਗੀਆਂ ਸਹੀ, ਬਲਸ਼ ਨਾ ਹੋ ਜਾਣਗੀਆਂ ਸਹੀ।
ਆ ਛਾਈਆਂ ਕਿ ਟੱਕਣੀਆਂ ਜਿਹੜੀਆਂ। ਬਸ ਇੱਧਰ ਲਾ ਦੇ, ਮੂੰਹ ਤੇ ਲਾ ਦੇ ਤਾਂ। ਓਹੋ,
ਲੈ ਦਮਨ, ਮੈਂ ਸੂਟ ਦਿਖਾਦਾ, ਮੈਂ ਦੱਸਦਾ ਸੂਟ ਬਾਰੇ।
ਮੈਂ ਇਧਰ ਹੋਵਾਂ ਸ਼ੀਸ਼ੇ ਤੋਂ।
ਨਹੀਂ ਨਹੀਂ, ਮੈਂ ਇੱਥੇ ਵੀਡੀਓ 'ਚ ਦੱਸ ਦਿੰਨੀ ਆ, ਫਿਰ ਮੈਂ ਆਪਾਂ ਰੀਲ ਸ਼ੂਟ ਕਰ ਲਾਂਗੇ। ਤੇ ਲਓ ਜੀ, ਮੈਂ ਇੱਥੇ ਤੁਹਾਨੂੰ ਦੱਸਦਾ ਕਿਉਂਕਿ ਭੈਣਾਂ ਨੇ ਮੈਨੂੰ ਫਿਰ ਕਮੈਂਟ ਕਰਕੇ ਪੁੱਛਣਾ ਤੇ ਮੈਸੇਜ ਵੀ ਕਰਨੇ ਨੇ, ਨਹੀਂ ਤੁਸੀਂ ਸੂਟ ਬਾਰੇ ਨਹੀਂ ਦੱਸਿਆ।
ਹਾਂ,
ਤੇ ਮੈਂ ਰੈਡੀ ਕੀਤਾ ਜੀ, ਕਰੇਪ ਫੈਬਰਿਕ ਦੇ ਉੱਪਰ ਸੂਟ ਰੈਡੀ ਕੀਤਾ। ਇਹ ਬੋਟਲ ਗ੍ਰੀਨ ਕਲਰ ਜਿਹਾ ਹੈ ਨਾ,
ਬੋਟਲ ਗ੍ਰੀਨ ਹੀ ਪੀਕੋਕ ਸ਼ੇਡ ਹੈ ਇਹ।
ਹਾਂ, ਪੀਕੋਕ ਮਿਕਸ ਜੀ ਹੈ ਇਹ ਸ਼ਰਟ। ਤੇ ਮੈਂ
ਪੀਕੋਕ ਦੇ ਜਦੋਂ ਕਿਹੜਾ ਗਾਣਾ ਉਹ
ਪੀਕੌਕ ਰੰਗੇ, ਪੀਕੌਕ ਦੇ ਖੰਭਾਂ ਦਾ ਲਹਿੰਗਾ ਬਣਾਉਣ ਨੂੰ
ਨਾ ਪੀਕੋਕ
ਚਲੋ ਕੋਈ
ਕੁਛ ਐਵੇਂ ਸੀਗਾ।
ਮੈਂ ਫਿਰਾਂ ਬਣਾਉਣ ਨੂੰ ਲਹਿੰਗਾ।
ਨਾ, ਤੁਸੀਂ
ਹਾਂ, ਪੀਕੌਕ ਦੇ ਖੰਭਾਂ ਦਾ ਨੀ ਮੈਂ ਫਿਰਾਂ ਬਣਾਉਣ ਨੂੰ ਲਹਿੰਗਾ।
ਮੇਰਾ ਲਹਿੰਗਾ ਕਿਹੜਾ ਬਣਨਾ ਬਣਾਉਣ ਨੂੰ ਲਹਿੰਗਾ।
ਆਪਾਂ ਸੂਟ ਹੀ ਬਣਾ ਲਿਆ।
ਹਾਂ, ਤੇ ਲਓ ਜੀ, ਇਹ ਤੇ ਆਪਾਂ ਨੇ ਬਾਹਾਂ ਦਾ ਮੈਂ ਕੰਮ ਕੀਤਾ ਹੈਵੀ ਥੋੜਾ ਜਿਹਾ। ਇਹ ਸਾਰਾ ਆਪਣਾ ਮਸ਼ੀਨ ਦਾ ਕੰਮ ਹੋਇਆ ਹੋਇਆ ਜੀ, ਸਾਰਾ ਮਸ਼ੀਨ ਵਰਕ ਹੈ। ਤੁਸੀਂ ਐਵੇਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਕੀ ਫੁੱਲ ਸ਼ਰਟ ਦੇ ਵਿੱਚ ਬੂਟੀ ਦਿੱਤੀ ਹੈ, ਨੈਕ ਆਪਾਂ ਨੇ ਡਿਜ਼ਾਈਨ ਕੀਤਾ ਕੁਝ ਇਸ ਤਰ੍ਹਾਂ, ਤੇ ਬਾਕੀ ਬਾਟਮ ਪਲੇਨ ਹੈ। ਤੇ ਇਹਦੇ ਨਾਲ ਜੋ ਦੁਪੱਟਾ ਰੱਖਿਆ ਜੀ ਆਪਾਂ ਪਿਓਰ ਔਰਗੈਂਜਾ ਦਾ, ਸਿੰਪਲ ਲੇਸਸ ਦਾ ਡਿਜ਼ਾਈਨ ਦਿੱਤਾ। ਤੇ ਮੈਂ ਸਿੰਪਲ ਜਿਹਾ ਰੈਡੀ ਕਰਵਾਇਆ, ਜਿਵੇਂ ਤੁਹਾਨੂੰ ਪਤਾ ਮੌਸਮ ਚੇਂਜ ਆ, ਤੇ ਤੁਸੀਂ ਐ ਤਾਂ ਸਾਰੀ ਜਗ੍ਹਾ ਪੈ ਵੀ ਜਾਊ, ਬਹੁਤ ਵਧੀਆ ਪਾਰਟੀ ਵੇਅਰ ਆ।
ਤੁਸੀਂ ਇਹਨੂੰ ਪਸ਼ਮੀਨੇ ਤੇ, ਕਾਟਨ ਤੇ, ਕ੍ਰਸ਼ ਤੇ, ਸ਼ਿਮਰ ਤੇ, ਟਿਸ਼ੂ ਤੇ, ਕਿਸੇ ਵੀ ਫੈਬਰਿਕ ਤੇ ਬਣਾ ਸਕਦੇ ਹੋ।
ਹਾਂ, ਜਿਹਦੇ ਤੇ ਮਰਜ਼ੀ। ਲਓ ਸੁਣ ਲਓ।
ਫੈਬਰਿਕ ਬੜੇ ਤਰ੍ਹਾਂ ਦੇ ਹੈਗੇ ਸਾਡੇ ਕੋਲ, ਠੀਕ ਹੈ ਜੀ।
ਹਾਂ, ਤੁਹਾਨੂੰ ਪਤਾ ਕਿ ਜਿਵੇਂ ਮੌਸਮ ਚੇਂਜ ਹੋ ਰਿਹਾ, ਪਸ਼ਮੀਨਾ ਆ ਰਿਹਾ, ਸਿਲਕ ਆ ਰਹੀ ਹੈ, ਕਰੇਬ ਆ ਰਹੀ ਹੈ, ਹਨਾ, ਜਿਹੜੇ ਤੇ ਮਰਜ਼ੀ ਤੁਸੀਂ, ਤੁਹਾਡੀ ਚੋਇਸ ਹੈ, ਤੁਸੀਂ ਫੈਬਰਿਕ ਦੱਸ ਦਿਓ, ਅਸੀਂ ਉਵੇਂ ਰੈਡੀ ਕਰ ਦਾਂਗੇ, ਠੀਕ ਹੈ ਜੀ।
ਹਾਂ ਹਾਂ ਹਾਂ, ਥੋੜਾ ਜਿਹਾ ਪਾਰਟੀ ਲੁੱਕ ਜਾਣਾ ਚਾਹੁੰਦੇ ਤਾਂ ਫਿਰ ਸਿੰਥੈਟਿਕ ਫੈਬਰਿਕ ਤੇ ਬਣਾਇਓ, ਫਿਰ ਕਾਟਨ ਵਾਲੇ ਫੈਬਰਿਕ ਤੇ ਨਾ ਬਣਾਇਓ।
ਹਾਂ, ਜਿਵੇਂ ਕਰੇਬ, ਟਿਸ਼ੂ ਤੇ ਸਿਲਕ ਤੇ ਸੋਹਣਾ ਲੱਗੇਗਾ ਹਨਾ ਪਾਰਟੀ ਵੇਅਰ।
ਹਾਂ,
ਹੈਵੀ ਮੇਕਅਪ ਕੀਤਾ ਹੋਵੇ ਨਾ, ਵਿਆਹ ਸ਼ਾਦੀਆਂ 'ਚ ਵੀ ਪੈ ਜਾਊਗਾ।
ਹਾਂ, ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਬਸ।
ਸੰਪਰਕ ਨੰਬਰ ਦੱਸ ਦਿਓ।
ਆਪਣਾ ਹੈਗਾ ਜੀ ਬੁਟੀਕ ਵਾਲਾ ਨੰਬਰ ਨੌਂ ਅੱਠ ਇੱਕ ਚਾਰ ਸੱਤ ਨੌਂ ਜ਼ੀਰੋ ਦੋ ਅੱਠ ਤਿੰਨ, ਅਠਾਨਵੇਂ ਇੱਕ ਸੌ ਸੰਤਾਲੀ ਨੱਬੇ ਦੋ ਸੌ ਤਿਰਾਸੀ, ਠੀਕ ਹੈ ਜੀ। ਉੱਥੇ ਜਾ ਕੇ ਤੁਸੀਂ WhatsApp ਤੇ ਮੈਸੇਜ ਕਰਕੇ ਸੂਟ ਦਾ ਪ੍ਰਾਈਸ ਪੁੱਛ ਸਕਦੇ ਹੋ। ਤੁਸੀਂ ਸਟਿਚ ਕਰਵਾਉਣਾ ਹੈ, ਵਿਦਆਊਟ ਸਟਿਚਿੰਗ ਲੈਣਾ, ਤੁਸੀਂ ਉੱਥੇ ਪੁੱਛ ਸਕਦੇ ਹੋ, ਠੀਕ ਹੈ ਜੀ। ਤੇ ਚਲੋ ਜੀ, ਤੁਸੀਂ ਬਣੇ ਰਹੋ ਵਲੌਗ 'ਚ। ਹੁਣ ਅਸੀਂ ਤੁਹਾਨੂੰ ਉੱਥੇ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਹਾਂ। ਦਰਬਾਰ ਸਾਹਿਬ ਮੱਥਾ ਟੇਕ ਆਈਏ। ਸਾਰੇ ਵੈਸੇ ਤਿਆਰ ਹੋ ਗਏ ਨੇ। ਪ੍ਰੈਸ ਲੈ ਲਈ ਉਹਨਾਂ ਨੇ? ਉਹਨਾਂ
ਨਹੀਂ ਆ ਨਹੀਂ
ਉਹਨਾਂ ਦੇ ਕੱਪੜੇ ਉਹ ਗਗਨ ਨੇ ਚੇਂਜ ਨਹੀਂ ਕਰਨੇ।
ਆ, ਉਹਨੇ ਨੀ ਚੇਂਜ ਕਰਨੇ, ਉਹ ਕਹਿੰਦੀ ਮੈਂ ਹੀ ਜਾਣਾ ਹੈ।
ਹਾਂ, ਮੈਂ ਤਾਂ ਸਾਫ਼ ਅਸੀਂ ਤਿਆਰ ਹੋ ਕੇ ਸਾਰਿਆਂ ਦੇ ਬੂਹੇ ਖੜਕਾਈ।
ਆ ਇਹ ਸਾਨੂੰ ਬਿਮਾਰੀ ਰਹਿਣੀ ਅੰਤਰੀ।
ਸੁਣਦਾ ਕਿਉਂ ਨਹੀਂ?
ਸੌਂਦਾ ਕਿ ਬੋਲੇ ਨੇ ਉਹ।
ਹੁਣ ਉਹਨਾਂ ਦੀ ਆਵਾਜ਼ ਆ ਗਈ, ਕਹਿੰਦੇ ਆ ਗਏ ਆ ਗਏ।
ਉਹ ਹੁਣ ਬੈਲ ਹੀ ਸੁਣੀ, ਬਾਕੀ ਉਹਨਾਂ ਸਾਡੀ ਆਵਾਜ਼ ਨਹੀਂ ਸੁਣੀ।
ਹਾਂ, ਲਓ ਜੀ, ਸਾਡੀ ਸਾਰੀ ਜਿੰਨੇ ਵੀ ਸਾਰੇ ਅਸੀਂ ਮੈਂਬਰ ਆਏ ਸੀ, ਗੁਰਦੁਆਰਾ ਸਾਹਿਬ ਜਾ ਰਹੇ ਹਾਂ ਮੱਥਾ ਟੇਕਣ ਵਾਸਤੇ। ਫਤਿਹ ਸਭ ਤੋਂ ਅੱਗੇ। ਲਓ ਜੀ, ਦਰਬਾਰ ਸਾਹਿਬ ਪਹੁੰਚ ਗਏ ਆਪਾਂ।
ਬਾਏ। ਸਾਡੀ ਇੱਕ ਚੈਂਪੀ ਡੱਡੀ ਪਿੱਛੇ ਰਹਿ ਗਈ।
ਚੱਲ ਵੀ ਡੱਡੀ ਪਿੱਛੇ ਰਹਿ ਗਈ।
ਹਾਂ, ਬਹੁਤ ਸਮੇਂ ਤੋਂ ਚੈਂਪ
ਹਾਂਜੀ ਮੰਮੀ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਤੁਸੀਂ ਹੁਣ?
ਦੇਖੋ ਚਤਾ ਚੌਣ ਚਕਾ ਚੌਣ ਚਕਾ ਚੌਣ, ਦੇਖੋ ਦਰਬਾਰ ਇੱਧਰ ਅੰਮ੍ਰਿਤਸਰ ਦੀ। ਓਹੋ, ਲੋਕੀ ਹੋਰ ਨਹੀਂ ਬੜਾ ਮਾਰਦੇ ਨੇ। ਪੂਰੀ ਦੀਵਾਲੀ ਕਰਕੇ ਪੂਰੀਆਂ ਦੁਕਾਨਾਂ ਸੱਜੀਆਂ ਪਈਆਂ ਨੇ।
ਤਾਂ ਆਪਾਂ ਇੱਧਰ ਗਲਤ ਪਾਸੇ ਬਹਿ ਗਏ, ਇੱਧਰ ਬਹਿਣਾ ਚਾਹੀਦਾ, ਸਾਹਮਣੇ ਦਿਖਦਾ ਤੇ ਸਹੀ।
ਸਾਹਮਣੇ ਉਹੀ ਹੈ, ਜੋ ਅੱਗੇ ਦੇਖ ਰਿਹਾ ਉਹੀ ਪਿੱਛੇ ਦਿਖਣਾ। ਸਾਹਮਣੇ ਹੋਰ ਕੋਈ ਥੋੜੀ ਦਿਖਣਾ, ਸਾਹਮਣੇ ਵਾਲਾ ਪਿੱਛੇ ਹੀ ਆ ਰਿਹਾ।
ਆਈ ਮਾੜੇ ਪਹਿਲਾਂ ਵੇਖ ਲੈਣਾ, ਤੂੰ ਮਗਰੋਂ ਵੇਖ ਲੈਣਾ ਕਰੇ।
ਲੈ ਮੰਮੀ ਮੁੜ ਗਈ ਆ। ਮੰਮੀ ਕਹਿੰਦੀ ਸਾਹਮਣੇ
ਹੋਰ ਏਦਾਂ ਮਜ਼ਾ ਨਹੀਂ ਆਉਂਦਾ।
ਲੈ। ਲਓ ਜੀ, ਸਾਡੀ ਸਾਰੇ ਚੱਲ ਪਏ ਨੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਗੁਰਦੁਆਰਾ ਸਾਹਿਬ ਪਹੁੰਚਣ ਵਾਲੇ ਹੈ।
ਸੰਗਤ ਹਜੇ ਵੀ ਬਹੁਤ ਹੈ।
ਹਾਂ, ਸੰਗਤ ਤਾਂ ਸਾਰੀ ਰਾਤ ਹੀ ਰਹਿੰਦੀ ਇੱਥੇ। ਉਹ ਕੌਣ ਮਿਲ ਗਿਆ?
ਲੜੇ ਦੀਨ ਕੇ ਹੇਤ ਪੁਰਜ਼ਾ ਪੁਰਜ਼ਾ ਕਟ ਮਰਿਓ।
ਵਾਹਿਗੁਰੂ ਸੱਚੇ ਪਾਤਸ਼ਾਹ। ਬਹੁਤ ਚਿਰ ਦੀ ਮਨੀ ਇੱਛਾ ਸੀ ਕਿ ਮੈਂ ਸ਼ਹੀਦ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਵਾਂ, ਤੇ ਅੱਜ ਪਰਮਾਤਮਾ ਨੇ ਮੇਰੀ ਅਰਦਾਸ ਜਿਹੜੀ ਉਹ ਸੁਣ ਲਈ ਹੈ ਤੇ ਅੱਜ ਅਸੀਂ ਦਰਸ਼ਨ ਕਰਨ ਆਏ ਹਾਂ ਸਾਰੇ ਇੱਥੇ।
ਆ ਫੜ ਲਓ, ਚੱਲ ਮੇਰੇ ਲੱਗੇ
ਇੱਕ ਤੈਨੂੰ ਪੱਕਾ ਫੜਾ ਜਿਹਨੂੰ ਪੁੱਤ ਯਾਦ ਰਵੇ
ਯਾਦ ਨੀਤ ਨੂੰ ਹੀ ਰਹੇਗਾ ਜ਼ਿਆਦਾ।
ਹੈ।
ਮੇਰੇ ਲੱਗੀ ਹੈ। ਚਲੋ ਆ ਜਾਓ।
ਉਹ ਤੇ ਲਓ ਜੀ, ਹੁਣ ਅਸੀਂ ਪਹੁੰਚ ਗਏ ਸ਼ਹੀਦਾਂ ਸਾਹਿਬ, ਦਰਸ਼ਨ ਕਰਦੇ ਹਾਂ, ਨਾਲੇ ਤੁਹਾਨੂੰ ਵੀ ਕਰਵਾਉਂਦੇ ਹਾਂ।
ਤੋਂ ਬਾਅਦ ਆਪਾਂ ਚੱਲੇ ਹਾਂ
ਕੰਮ।
ਪਾਪਾ ਨੇ ਬੰਨਣੀ ਹੈ ਪੱਗ ਤੇ ਮਾਸੀ ਇੱਧਰ ਕਰ ਰਹੇ ਮੇਕਅਪ।
ਪਾਪਾ ਦੇ ਜਵਾਕਾਂ ਨੂੰ ਬਟਕਾ ਬਣਾ ਕੇ ਖਿਲਾਰ ਕੇ ਪਾਪਾ ਨੂੰ ਵੀ ਤੂੰ ਇੱਥੇ ਖਲੋ ਹੀ ਆਉਂਦੇ ਜਾਈ ਨਾ ਕਿਤੇ।
ਪੂਣੀ ਤੁਸੀਂ ਕਰਨ ਦੇ, ਪੱਗ ਉਹਨੇ ਬੰਨਣੀ ਦੋਨੇ ਜਾਣੇ।
ਦਿਓ ਭਾਈ।
ਲੈ ਆਪਣੇ ਸਹੁਰੇ। ਲਓ ਦਮਨ, ਪਾਓ ਇਹ 'ਚ ਸਮਾਨ ਪੁੱਤ। ਇਹਦੇ ਵਿੱਚ ਪੁੱਤ ਕੀ ਹੈ? ਇਹ 'ਚ ਵੀ ਤੇਰਾ ਕਲੱਚਾ।
ਇਹ ਚ।
ਕੋਈ ਹੋਰ ਚੀਜ਼ ਹੀ ਦੇ ਦੇ ਦੀਦੀ।
ਹੋਰ ਕੀ ਦਵਾਂ ਮੈਂ?
ਕੋਈ ਤਿੱਖੀ ਜਿਹੀ ਹੋਵੇ ਜਿਹੜੀ।
ਸਹੀ ਵੱਜੀ ਤਿੱਖੀ ਜਿਹੀ।
ਉਹ ਸੂਈ ਦੇ ਦਿਓ, ਉਹ ਸੂਈਆਂ ਪਈਆਂ।
ਆਹ ਵਾਲੀਆਂ ਬਾਲ ਮੇਰਾ ਨਹੀਂ। ਚੱਲ ਆ ਲੈ ਲਾ, ਦੇਖ ਕਰਕੇ ਦੇਖ ਲੈ ਜੇ ਹੁੰਦਾ ਹੀ ਤੇ।
ਅਬਰ ਫਿਫਟੀ ਉਹ ਤਾਂ ਚੁੱਕਣੀ ਬਸ।
ਹਾਂ, ਫਿਫਟੀ ਫਿਫਟੀ ਥੋੜੀ ਜਿਹੀ ਤੁਸੀਂ ਥੱਲੇ ਨਹੀਂ ਬੰਨਦੇ, ਉਹ ਕੰਮ ਆ ਮੱਥੇ ਤੇ। ਲਓ ਜੀ, ਇਧਰ ਪੱਗ ਬੰਨ ਲਈਏ, ਦਿਖਾਓ। ਬਸ ਬਸ, ਜ਼ਿਆਦਾ ਨਾ ਉਹ ਕਰੋ, ਬਾਜ ਨਾ ਸੈੱਟ ਹੋਣਾ। ਬਹੁਤ ਵਧੀਆ, ਬਹੁਤ ਵਧੀਆ। ਤੇ ਕੱਪੜੇ ਵੀ ਰਾਜੇ ਦੇ ਪਾਏ ਮੈਨੂੰ ਲੱਗਦਾ।
ਸ਼ਰਟ ਪਾਈ ਹੈ ਰਾਜੇ ਦੀ।
ਰਾਜੇ ਸ਼ਰਟ ਪਾਈ ਹੈ, ਕਿਉਂਕਿ ਸ਼ਰਟ ਇਹਨਾਂ ਦੀ ਮੈਂ ਘਰੇ ਭੁੱਲ ਗਈ। ਚਲੋ ਭਾਈ, ਰੌਲਾ ਪਾਓਗੇ ਤਾਂ ਨਿਕਲਣਗੇ, ਨਹੀਂ ਤਾਂ ਇਹਨਾਂ ਨਿਕਲਣਾ ਨਹੀਂ ਹੈਗਾ।
ਚਲੋ ਚਲੋ ਚਲੋ।
ਤੇ ਲਓ ਗਾਈਜ਼, ਆਪਾਂ ਵੀ ਰੈਡੀ ਆ, ਮੈਂ ਤੁਹਾਨੂੰ ਦਿਖਾ ਦਾਂ। ਲਓ, ਆਪਾਂ ਵੀ ਰੈਡੀ ਹੋ ਗਏ। ਆਪਾਂ ਨੇ ਆਹ ਫਿੱਕਾ ਜਿਹਾ ਸੂਟ ਪਾਇਆ। ਪਿੱਛੇ ਨਾ ਜਾਇਓ, ਪਿੱਛੇ ਬਹੁਤ ਗਾਹ ਪਿਆ ਹੋਇਆ, ਤੁਸੀਂ ਕਹਿਣਾ ਇੰਨਾ ਗਾਹ ਪਿਆ। ਲਓ ਜੀ, ਆਪਾਂ ਸਾਰੇ ਰੈਡੀ ਆ ਜਾਣ ਨੂੰ। ਆਪਾਂ ਹੁਣ ਜਾਣਾ ਤੇ ਆਪਾਂ ਚੱਲੇ ਆ ਜੀ ਆਪਣੇ ਪੇਕੇ, ਠੀਕ ਹੈ। ਤੁਹਾਨੂੰ ਪਤਾ ਹੀ ਰਾਤ ਦੇ ਅਸੀਂ ਦਰਬਾਰ ਸਾਹਿਬ ਆਏ ਸੀ, ਮੱਥਾ ਟੇਕ ਲਿਆ ਸੀ। ਤੁਸੀਂ ਵੀਡੀਓ ਦੇ ਵਿੱਚ ਦੇਖਿਆ, ਜ਼ਿਆਦਾ ਵੀਡੀਓ ਨਹੀਂ ਬਣਾਈ। ਤੇ ਹੁਣ ਆਪਾਂ ਜਾਣਾ ਅੱਜ ਪੇਕੇ ਤੇ ਅਵਤਾਰ ਨੇ ਜਾਣਾ ਸਹੁਰੇ। ਬਸ ਸਾਰੇ ਭੱਜੋ ਭੱਜ ਆ ਤੇ ਬਹੁਤ ਚਾਅ ਚੜਿਆ ਹੋਇਆ ਪਿਆ। ਟਾਈਮ ਹੋ ਗਿਆ ਅੱਠ ਵਜੇ ਦਾ। ਲੋਕ ਤਾਂ ਲਾਵਾਂ, ਬੂਹਾ ਖੁੱਲਾ ਛੱਡਣਾ ਹੈ।
ਉਹ ਖੋਲ ਦੋ ਕੋਈ ਨਹੀਂ, ਦੋ ਮਿੰਟ।
ਮੈਂ ਖਲਾਰਾ ਜਿਹਾ ਸਾਂਭ ਲਾ ਪਹਿਲਾਂ, ਤੇ ਪਹਿਲਾਂ ਸਾਂਭ ਲਈਏ ਜੀ, ਫਿਰ ਚੱਲਦੇ ਹਾਂ ਆਪਾਂ। ਤੂੰ ਐਡਾ ਟੌਰ ਕੱਢਿਆ, ਸੈੱਟ ਸੁੱਟ ਪਾਇਆ ਹੈ, ਤੂੰ ਤਾਂ ਐਵੇਂ ਪੇਕੇ ਪਹਿਲੀ ਵਾਰ ਚੱਲੀ ਆ।
ਜਿਹਦਾ ਦਾ ਸਮਾਨ ਲਿਆਉਣਾ ਪੂਰਾ ਉਹਨਾਂ ਦਾ ਲਿਆਂਦਾ ਨਹੀਂ, ਜਿਨ੍ਹਾਂ ਨੂੰ ਹੋ ਗਏ ਵੀਹ ਵੀਹ ਸਾਲ ਉਹ ਸੈੱਟ ਪਾਈ ਫਿਰਦੇ ਨੇ। ਆਹ ਵੇਖਾਂ ਗੁੰਡਾ ਜਿਹਾ,
ਮੈਂ ਪਹਿਲਾਂ ਵੀ ਆਇਆ
ਭਾਜੀ ਤੇਰਾ ਤੇਰੇ ਸਾਹਮਣੇ ਬੈਠਾ ਅੜੀਏ, ਕੋਈ ਗੱਲ ਹੈ ਤਾਂ ਹੀ ਸਾਹਮਣੇ ਬੈਠਾ।
ਕੀ ਗੱਲ ਸਾਹਮਣੇ ਭਾਜੀ ਦਾ
ਅਵਤਾਰ, ਤੁਸੀਂ ਸਾਲੀ ਦੇ ਸਾਹਮਣੇ ਬੈਠੇ ਹੋ।
ਆਹ ਨਹੀਂ ਲਾਇਆ, ਨਹੀਂ ਚਾਰ ਤੇ ਹੋਇਆ।
ਇਹ ਦਿਮਾਗ ਤੇ ਲੋਡ ਪਤਾ ਕਿੰਨਾ ਹੈ
ਲੈ ਵੀ ਬਲੌਗ ਆ ਗਿਆ, ਬਲੌਗ ਤੁਹਾਡਾ।
ਕਿਹਦਾ?
ਹੂੰ
ਸਾਡਾ ਕਿੰਨੇ ਪਾਇਆ ਏ?
ਹੂੰ ਆ ਮਿਸਟਰ ਮਿਸਿਸ ਬਾਸੀ ਆਇਆ ਤਾਂ ਹੈ।
ਉਹੀ ਬਸ ਮੈਂ ਦਿਮਾਗ ਹਿੱਲਿਆ ਹੋਇਆ।
ਆਇਆ ਮੈਸੇਜ।
ਉਹ ਨੀਤ ਦਾ ਸ਼ਾਰਟ ਰੀਲ ਆ ਉਹ ਕਰਤੀ।
ਲਓ ਜੀ, ਫਤਿਹ ਵੀ ਰੈਡੀ ਹੈ, ਸਾਰੇ ਰੈਡੀ ਨੇ। ਕਾਪੀਰਾਈਟ ਆ ਗਿਆ। ਹਾਂ ਹਾਂ, ਹਾਏ ਉਹ ਕਾਨੂੰ, ਉਹ ਕਹਿੰਦਾ ਕੀ ਆ ਗਿਆ?
ਕਾਹਦੇ ਤੇ ਆਇਆ?
ਮੈਂ ਕਹਿੰਦਾ ਕਾਪੀਰਾਈਟ ਆ ਗਿਆ। ਮੈਂ ਕਿਹਾ ਹਾਂ।
ਤੂੰ ਕਰਨਾ ਇੱਥੇ ਤੁਹਾਡੇ ਕਮਰੇ 'ਚ?
ਹੋ ਗਿਆ ਰੈਡੀ, ਵੈਰੀ ਗੁੱਡ।
ਉਹਨੇ ਕੀ ਅੱਜ ਗੱਡੀ ਸੀ ਨਾ, ਉਹਦੇ ਉੱਤੇ ਲਿਖ ਰੱਖਿਆ ਤੈਨੂੰ ਤੈਨੂੰ ਕੀ ਆ, ਤੈਨੂੰ ਕੀ ਆ।
ਤੈਨੂੰ ਕੀ ਮੂੰਹ ਤੋਂ ਧੋ ਕੇ ਪੂੰਝਣਾ ਕਿੰਨੇ ਸੀ?
ਹੋਰ
ਧੋਖਦਾ ਆ
ਪੂੰਝ ਕੇ ਤੇ ਆ ਹੁਣ।
ਉਹ ਕਹਿੰਦੀ ਗਲੋ ਵਾਲਾ ਮਾਰ ਕੇ ਆਇਆ।
ਨਹੀਂ ਨਹੀਂ, ਮੇਰੇ ਨਾਲ ਚੱਲ।
ਗਲੋ ਵਾਲਾ ਮਾਰ ਕੇ ਆਇਆ ਈ ਸਪਰੇ।
ਦਮ ਕਹਿੰਦੀ ਦਮ ਦਮਾ ਮੈਂ ਤੇ ਪਨੀਰ ਨੇ ਕਿਹਾ ਇਸ ਦਾ ਮੂੰਹ ਇਸ ਦਾ ਮੂੰਹ ਧੋਤਾ ਨੀ ਸਵੇਰੇ।
ਗਲੋ ਵਾਲਾ ਇੰਨਾ ਇਹਦਾ ਜੇ ਟੱਬ 'ਚ ਮੂੰਹ ਭਿਓ ਕੇ ਆਇਆ।
ਦਮ ਕਹਿੰਦੀ ਮੈਂ ਧੋਤਾ। ਫਿਰ ਮੈਂ ਕਿਹਾ ਜਿਹੜੀ ਗਾਈਆਂ ਹੁੰਦੀਆਂ ਨੇ ਨਾ, ਉਹ ਨਾ ਪਹਿਲਾਂ ਸਵੇਰੇ ਪਾਣੀ 'ਚ ਵੜਦੀਆਂ ਨੇ।
ਹਾਏ ਦਮਨ, ਦਮਨ,
ਜਿਹੜੇ ਸ਼ੇਰ ਹੁੰਦੇ ਨੇ।
ਉਹ ਸ਼ੇਰ ਪਹਿਲਾਂ ਆਪਣਾ ਮੂੰਹ ਧੋਂਦੇ ਨੇ, ਪਹਿਲਾਂ ਪਾਣੀ ਪੀਂਦੇ ਨੇ।
ਹਾਂ, ਸ਼ੇਰ ਮੂੰਹ ਨੀ ਧੋਂਦੇ, ਪਹਿਲਾਂ ਪਾਣੀ ਪੀਂਦੇ ਨੇ।
ਹਾਏ ਤੂੰ ਸ਼ੇਰ ਹੈ?
ਇਹਦੇ ਵਰਗੇ ਨੇ ਹੈਗੇ ਜਿਹੜੇ ਪਾਣੀ 'ਚ ਪਹਿਲੇ ਰਹਿੰਦੇ ਨੇ।
ਹੁਣੇ ਭੂਤ ਆ ਜਾ, ਤੂੰ ਡਰ ਜਾਣਾ ਇਹਨੇ ਪਾਪਾ।
ਚਲੋ ਜੀ, ਇੱਧਰ ਲਾ ਲਾਈਟ ਤੇ ਪਾ ਦੇ ਵਿੱਚ, ਲਾਈਟ ਤਾਂ ਚਲੇ। ਇੱਧਰ ਗੱਡੀਆਂ ਆਪਣੀਆਂ ਨੀਚੇ ਆ ਗਈਆਂ ਤੇ ਆਪਾਂ ਦੀ ਹੁਣ ਹੈਗੀ ਜੀ ਵਾਪਸੀ। ਆਪਾਂ ਇੱਧਰੋਂ ਚੈੱਕ ਆਊਟ ਕਰ ਜਾਣਾ।
ਪਰਸ ਤਾਂ ਅਮਾਨ ਮਾਮੂ ਫੜੂਗਾ ਤੇ ਆਹ ਆਪਣਾ ਹੀ ਹੈ।
ਪਰਸ ਮੈਂ ਹੱਥ 'ਚ ਫੜੂੰਗੀ, ਠੀਕ ਹੈ? ਸਾਰਾ ਸਮਾਨ ਦੇਖ ਲੈ, ਸਾਰਾ ਕੁਝ ਓਕੇ ਆ ਨਾ? ਕੋਈ ਚੀਜ਼ ਰਹਿ ਨਾ ਜਾਵੇ।
ਕੋਈ ਚੀਜ਼ ਰਹਿ ਨਾ ਜਾਵੇ।
ਹਾਂ, ਇੱਕ ਆ
ਪੱਕਾ ਕੁਛ ਰਹਿੰਦਾ? ਮੇਰਾ ਕਲਚਰ ਨਹੀਂ ਲੱਭਿਆ ਨਾ।
ਆ ਇਹਦੇ ਚ ਪਿਆ ਆ ਜਿਹੜਾ ਉੱਪਰ ਪਿਆ ਪਰਸ, ਇਹਦੇ ਵਿੱਚ ਦੇ।
ਬਸ ਠੀਕ ਹੈ।
ਨਹੀਂ। ਲਓ ਜੀ, ਅਸੀਂ ਆਪਣੇ ਹੋਟਲ ਤੋਂ ਚੈੱਕ ਆਊਟ ਕਰ ਲਿਆ ਤੇ ਸਾਰੀ ਸਾਡੀ ਟੀਮ ਅਜੇ ਬਾਹਰ ਖਲੋਤੀ ਹੈ।
ਮੇਰਾ ਫੋਨ ਚੱਕ ਲੈ।
ਚਾਚਾ ਜੀ ਮਿਲਣ ਆਏ ਨੇ ਸਾਨੂੰ।
ਹੁਣ ਚੈੱਕ ਕਰ ਲਓ। ਹੁਣ ਹੋ ਜਾਓ ਡਿਆ ਡਿਆ ਤੇ ਹੁਣ ਆਪਾਂ ਆ ਗਏ
ਇਹ ਆਪਣਾ ਵੀ
ਬਸ
ਮਾਝੇ ਵਾਲੀ ਸਾਈਡ।
ਅੱਜ ਸਾਰੀ ਬੋਲੀ
ਹੁਣ ਇਹ ਅੱਜ ਡਿਆ ਡਿਆ ਹੀ ਬੋਲਣੀ ਹੈ, ਠੀਕ ਹੈ?
ਹੈ ਨਾਨੀ ਦਾ ਕੀ ਕਰਨ ਡਿਆ?
ਕੀ ਰਹਿ ਗਿਆ?
ਫਤਿਹ ਨੇ ਫੜਿਆ ਸੀ ਫੋਨ ਨਾਨੀ ਦਾ।
ਫੋਨ ਉਹਦਾ ਹੋ ਗਿਆ ਤਾਂ ਸੋਫਿਆਂ ਤੇ ਸੋਫਿਆਂ ਤੇ ਨਹੀਂ, ਖਲੋ ਕੇ ਗੱਲ ਕਰ ਲਓ ਹੁਣ ਇੱਥੇ ਕੀ।
ਕਾਲੀ ਪਰ ਸਾਡਾ ਟੱਬਰ ਇੱਕ ਨਾ ਬੜੀ, ਸਾਡੇ ਟੱਬਰ ਨੂੰ ਆਈ ਛੇਤੀ ਪੁੱਛਣਾ ਪਸੰਦ ਨਹੀਂ ਕਰਦੇ ਕਿਸੇ ਨੂੰ ਵੀ ਰਾਹ ਪੁੱਛ ਲਈਏ, ਕਹਿਣਗੇ ਨਹੀਂ ਪਹਿਲਾਂ ਮੈਪ ਲਾਉਣਾ ਏ। ਤੇ ਭਾ
ਫਿਰ ਹੁਣ ਜ਼ਮਾਨੇ ਗਏ, ਉਹ ਉਹ ਜ਼ਮਾਨੇ ਪੁਰਾਣੇ ਹੁੰਦੇ ਸੀਗੇ।
ਭਾਜੀ ਬੜਾ ਵਧੀਆ ਲੱਗਦਾ ਧੌਣ ਬਾਹਰ ਕੱਢ ਕੇ ਪੁੱਛਿਆ, ਭਾਈ ਦੱਸੀ ਮਾੜਾ ਮਹਿਤਾ ਚੌਂਕ ਕਿੱਧਰ ਨੂੰ ਜਾਣਾ ਵਾ ਭਾ, ਐਦਾਂ ਕਰਕੇ ਪੁੱਛੋ।
ਹਾਂ
ਪਾਉ ਮੈਂ ਤਾਂ ਚੌਕ ਕਿੱਧਰ ਨੂੰ ਜੇ?
ਹਾਂ,
ਆ ਆਇਆ ਭਾਊ ਅੱਜ ਕੱਲ, ਅਸਲ ਭਾਊ ਤਾਂ ਆ ਬਣ ਗਿਆ ਅੱਜ ਕੱਲ।
ਇਹ ਨਹੀਂ, ਇਹ ਭਾਊ ਗਲਤ ਵੀ ਭਰ ਦਿੰਦਾ ਕਈ ਵਾਰ। ਤੇ ਭਾਜੀ ਹੁਰੀ ਇੰਨੇ ਖੁਸ਼ ਤੇ ਅਸੀਂ ਬੜੇ ਖੁਸ਼ ਆ, ਅਸੀਂ ਚੱਲੇ ਪੇਕੇ, ਕਿ ਵੀ ਕਹਿੰਦੇ ਹੁੰਦੇ ਪੇਕੇ ਹੁੰਦੇ ਮਾਵਾਂ ਨਾਲ, ਤੇ ਮਾਂ ਤੁਹਾਡੀ ਸਾਡੇ ਕੋਲ ਬੈਠੀ ਤੇ ਅਸੀਂ ਪੇਕੇ ਕਿਹਦੇ ਕੋਲ ਜਾਣਾ ਸੀ।
ਹਾਂ,
ਲਓ ਜੀ, ਹੋਟਲ 'ਚੋਂ ਆਪਾਂ ਨਿਕਲ ਗਏ ਸੀ ਤੇ ਹੁਣ ਆਪਾਂ ਨੇ ਬ੍ਰੇਕਫਾਸਟ ਕਰਨਾ। ਬ੍ਰੇਕਫਾਸਟ 'ਚ ਕੁਲਚੇ ਖਾਣੇ ਨੇ, ਦੇਖਦੇ ਹਾਂ ਮਿਲਦੇ ਨੇ ਕਿ ਨਹੀਂ ਮਿਲਦੇ।
ਅੰਮ੍ਰਿਤਸਰੀ ਕੁਲਚੇ। ਕੁਲਚੇ ਤਾਂ ਉੱਥੋਂ ਖਾਣੇ ਸੀ ਦਰਬਾਰ ਸਾਹਿਬ ਕੋਲੋਂ, ਜਿਹੜੀ ਦੁਕਾਨ ਫੇਮਸ ਨਹੀਂ ਹੈਗੀ।
ਉਹਨਾਂ ਨੂੰ ਦੱਸ ਤੂੰ ਆ ਗਈ ਹੈ।
ਆ ਵੀ ਤੂੰ ਯਾਰ ਪੈਸੇ ਤੇ ਖਾਓ, ਤੁਹਾਡੇ ਨਾਲ ਛੋੜਾ ਉਹ
ਉਹਦੇ ਲਿਓ ਗੱਡੀ ਲਾ ਕੇ ਉਹਨਾਂ ਨੇ ਮਹਿਤਾ ਰੋਡ ਤੇ।
ਹਾਂ, ਇੱਥੇ ਆਪਾਂ ਹੀ ਆਏ ਆ ਮੈਨੂੰ ਲੱਗਦਾ ਮੈਂ ਹੈ ਆਪਾਂ ਹੀ ਆਏ ਮੈਨੂੰ ਲੱਗਦਾ।
ਹੋਰ
ਚੱਲ ਕੋਈ ਗੱਲ ਨਹੀਂ,
ਢਿੱਡ ਭਰ ਜੂਗਾ ਬਸ, ਬਹੁਤ ਹੈ, ਲੂਣ ਮਸਾਲਾ ਮਿਲ ਜੂਗਾ।
ਦੇਖਦੇ ਹਾਂ ਕੀ ਬਣਦਾ ਇੱਥੇ।
ਵੀਰੇ ਆਇਆ ਛੇਤੀ ਆਰਡਰ ਲੈ ਲੈ ਤੇ ਮੜਾ ਛੇਤੀ ਲੈ ਆਈ, ਇਹ ਪਹਿਲਾਂ ਲੇਟ ਆ ਪੁੱਤ।
ਪੈਟੀ ਕੁਲਚਾ ਹੈਗਾ ਆਪਣੇ ਕੋਲ? ਠੀਕ ਹੈ, ਫਿਰ ਆਪਾਂ ਹੁਣ ਕਿਹੜਾ ਲਈਏ?
ਬਸ ਕੁਲਚੇ ਛੋਲੇ ਜਿਹੜੇ ਕਹਿ ਰਹੇ ਨੇ, ਕਿਹੜੇ ਕਿਹੜੇ ਨੇ ਇੱਥੇ?
ਹਾਂ, ਇਹਨਾਂ ਕੋਲ ਹੈਗਾ ਆ ਓਨੀਅਨ ਆਲੂ, ਦੇਖ ਲਓ ਯਾਰ ਆਪਣੇ ਹਿਸਾਬ ਨਾਲ।
ਬਸ ਜਿਹੜਾ ਤੁਹਾਡਾ ਵਧੀਆ ਲੈ ਆਓ ਕੁਲਚਾ।
ਕੀ ਕਿਹੜਾ ਕਿੰਨੇ ਦਾ?
ਉਹ ਆਲੂ ਕੁਲਚਾ ਠੀਕ ਹੈ।
ਮਿਕਸ ਵੈਜ ਕੁਲਚਾ ਕਰ ਲਓ।
ਹਾਂ, ਮਿਕਸ ਵੈਜ ਕੁਲਚਾ ਕਰ ਲਓ।
ਹਾਂ, ਮਿਕਸ ਮਿਕਸ ਵੈਜ ਕਰ ਦਿਓ। ਚਾਰ ਪੰਜ
ਛੇਤੀ ਕਰ ਦੇ। ਹਾਂ,
ਤਿੰਨ ਪੰਜ
ਪੰਜ ਸਰ ਮੈਂ ਤੇ ਨਿਕਲਨੇ ਆਟੇ
ਪੰਜ
ਆਟੇ 'ਚ
ਆਟੇ ਦੀ ਕਰਾ ਲਓ।
ਆਟ- ਆਟੇ ਦੀ ਕਰ ਦੇ।
ਆਟੇ ਜੀ ਕਰ ਦੇ ਪੁੱਤ।
ਪਾਪਾ ਯਾਰ ਫੋਨ।
ਯਾਰ।
ਪੈ ਦੂਗੀ ਵੀਡੀਓ ਵਿੱਚ ਕਿ ਨਹੀਂ?
ਆਹੋ, ਪੈਸਾ ਹੈ।
ਐਵੇਂ ਤਾਂ ਸੋਹਣੀ ਬਣੀ ਹੋਈ ਹੈ ਨਾ ਸੈਟਿੰਗ।
ਹਾਂ, ਸਿਟਿੰਗ ਤਾਂ ਵਧੀਆ ਬਣੀ ਹੈ ਕਿ ਗਰਾਊਂਡ ਫਲੋਰ ਹੈ ਨਾ, ਮੈਨੂੰ ਲੱਗਦਾ ਕਿਸੇ ਨੂੰ ਪਤਾ ਵੀ ਨਹੀਂ ਹਜੇ।
ਹੂੰ, ਆ ਪ੍ਰੋਜੈਕਟਰ ਵੀ ਲਾਇਆ ਹੈ।
ਆਪਾਂ ਜਿਹੜਾ ਉੱਥੇ ਖਾਧਾ ਸੀ ਅਵਤਾਰ, ਜਿਹੜਾ ਭੀੜੀਆਂ ਦੀਆਂ ਗਲੀਆਂ।
ਹਾਂ,
ਤਾਂ ਕੁਰਸੀਆਂ ਲੱਤ ਨੂੰ ਰੱਖੀ ਜਾਂਦੀ ਜਿਹੜੀਆਂ
ਆ ਸੀ ਉਹ ਹੋਟਲ ਜਿਹੜੀ ਆਪਾਂ ਪੋਰਚ ਲਵਾਉਣ ਨੂੰ ਸੋ- ਸੋਚ ਰਹੇ ਸੀ।
ਹੂੰ
ਆਹੋ।
ਕੀ ਆਹੋ? ਲਓ, ਆਪਣੇ ਕੁਲਚੇ ਛੋਲੇ ਆ ਗਏ ਨੇ।
ਹਾਂ, ਪਰ ਟਾਈਮ ਕਰ ਵਧੀਆ ਕੀਤਾ।
ਉਹ ਜੇ ਛੇਤੀ ਫਾਈਬਰ ਜ਼ਿਆਦਾ ਹੋਊਗਾ, ਛੇਤੀ ਹਜ਼ਮ ਹੋ ਜਾਣਗੇ।
ਗਰਮ ਬਹੁਤ ਨੇ।
ਲੋਕਾਂ ਨੇ ਤਾਂ ਖਾਓ ਰੱਖੀ ਵੀਡੀਓ।
ਲੋ ਖਾਓ ਤੇ ਦੱਸੋ।
ਉਹ ਲਿਆ ਮੁੰਡਾ ਇੱਕ ਇੱਕ ਰਹਿ ਗਿਆ।
तो कुछ और चाहिए साथ में, लस्सी, कोल्ड ड्रिंक वगैरह?
ਨਹੀਂ
ਦੱਸੋ,
ਲੈਣੀ ਲੱਸੀ?
ਕੋਲਡ ਡਰਿੰਕ ਲੈਣੀ ਹੈ?
ਨਹੀਂ,
कोल्ड ड्रिंक है।
ਪਾਣੀ ਲੈ ਲਓ।
ਕੋਲਡ ਡਰਿੰਕ ਲੈ ਲੈਂਦੇ ਹਾਂ।
ਤੂੰ ਕੋਲਡ ਡਰਿੰਕ ਲੈ ਲਓ।
ਹਾਂ, ਕੋਲਡ ਡਰਿੰਕ ਲਿਆ ਦਿਓ। ਹਾਂ, ਪੈਪਸੀ ਹੈ, ਕਿਹੜੀ ਹੈ?
सर, कोक है, थम्स अप, स्प्राइट।
ਥੰਬਸ ਅਪ ਲੈ,
ਕੋਕ ਕੋਕ ਥਮਸ ਅਪ ਵਧੀਆ ਨਹੀਂ ਹੁੰਦੀ।
ਕੋਕ ਕੋਕ ਲੈ।
ਕਿਵੇਂ ਪਾਪਾ? ਬਸ ਪਰਨੀਤ,
ਜੋ
ਮੈਂ ਖਾਧਾ ਹੀ।
ਘੈਂਟ ਦੇ ਪੂਰੇ, ਘੈਂਟ ਦਮ ਪੂਰੇ ਘੈਂਟ।
ਮਾਸੀ,
ਜਿੰਨਾ ਆਪਾਂ ਡਰੇ ਹੋਏ ਹਾਂ।
ਨਹੀਂ, ਅੰਮ੍ਰਿਤਸਰ ਕਿਤੇ ਵੀ ਬਟਾਲੇ ਨਹੀਂ ਚੱਲ ਜਾਵੇ, ਖਾਣ ਪੀਣ ਵਾਲਾ ਪੂਰਾ ਪਰਫੈਕਟ ਮਿਲੂਗਾ।
ਹੂੰ
ਨਹੀਂ, ਕੁਲਚਾ ਤਾਂ ਅੰਮ੍ਰਿਤਸਰ ਦਾ ਹੀ ਹੁੰਦਾ ਕਿ।
ਖਾਓ ਬੱਚੇ ਤੁਸੀਂ।
ਬਤਾਓ ਪਰਨੀਤ।
ਲੋ ਗਾਇਜ਼, ਅਸੀਂ ਮਹਿਤੇ ਵਾਲੇ ਰੋਡ ਤੇ ਪਹੁੰਚ ਚੁੱਕੇ ਹਾਂ ਤੇ ਹਾਂ, ਕਿਹੜਾ ਰੋਡ ਕਹਿਣਾ?
ਮਹਿਤੇ ਵਾਲੇ ਰੋਡ ਨਹੀਂ ਕਹਿਣਾ, ਮੈਂ ਤਾਂ ਡਾਊਨਟਾਊਨ ਪਹੁੰਚਣ ਵਾਲੇ ਆ।
ਮਜ਼ਾਕ ਨਹੀਂ ਕਰਨਾ ਮਾਝੇ ਚ, ਭਾਊ ਢਾਹ ਵੀ ਲੈਂਦੇ ਜੇ, ਠੀਕ ਹੈ ਨਾ?
ਹਾਂ ਭਾਜੀ, ਹੁਣ ਤੁਸੀਂ ਇੱਥੇ ਮਾਝੇ ਚ ਆਏ ਹੋਏ ਹੋ, ਠੀਕ ਹੈ ਨਾ?
ਇਹ ਸੋਚ ਸਮਝ ਕੇ ਬੋਲੋ ਤੁਸੀਂ, ਕਿਤੇ ਤੁਹਾਡੇ ਮਨ 'ਚ ਕੋਈ ਭੁਲੇਖਾ ਹੋਵੇ।
ਹਾਂ, ਭੁਲੇਖੇ ਕੱਢਦੇ ਨੇ ਇੰਨੇ ਮਾਝੇ ਵਾਲੇ।
ਨਾ, ਮੈਂ ਕੋਈ ਭੁਲੇਖਾ ਨਹੀਂ ਹੈਗਾ।
ਕੋਈ ਭੁਲੇਖਾ ਨਹੀਂ? ਹਾਂ, ਮੰਨ ਗਏ ਉਤਾਰ, ਡਰਦੇ ਉਤਾਰ ਲੋ ਅੱਜ
ਹਾਂ, ਡਾਊਨ ਟਾਊਨ ਡਾਊਨ ਟਾਊਨ
ਹਥਿਆਰ ਨੇ ਆ ਹਥਿਆਰ ਸੁੱਟਦੇ।
ਹਥਿਆਰ ਨਹੀਂ ਛੋਟੇ ਡਾਊਨ।
ਬਸ। ਅਮਨ, ਪੱਗ ਦਾ ਹੀ ਡਰ ਬਹੁਤ ਅੜੀਏ,
ਹੋਰ ਹੋਰ ਸਹੀ
ਹਾਂ,
ਹੈਂ?
ਗੱਲ ਹੈ।
ਪੱਗ ਦਾ ਹੀ ਡਰ ਬਹੁਤ ਹੈ। ਨਾ ਮੰਨ ਗਏ, ਕਹਿੰਦੇ ਤੇਰੇ ਪੇਕੇ ਆਏ ਹੋਏ ਆ, ਤੂੰ ਤਿੰਨ ਸਾਲਾਂ ਬਾਅਦ ਆਈ ਹੈ, ਇਹ ਤੇਰਾ ਹੱਕ ਬਣਦਾ, ਤੂੰ ਖੁੱਲੀ ਜ਼ਿੰਦਗੀ ਜੀ, ਜੋ ਮਰਜ਼ੀ ਕਹਿ।
ਹਾਂ ਹਾਂ, ਉੱਥੇ ਬਿਲਕੁਲ ਉੱਚੀ ਆਵਾਜ਼ 'ਚ ਗੱਲ ਨਹੀਂ ਕਰਨੀ, ਮਾਝੇ ਵਾਲੇ ਉੱਚੀ ਆਵਾਜ਼।
ਹਾਂ।
ਪਰ ਇੱਕ ਗੱਲ ਹੈ, ਅੱਜ ਇੱਥੋਂ ਅੰਮ੍ਰਿਤਸਰ ਤੋਂ ਜਿਹੜਾ ਮਹਿਤੇ ਦਾ ਰੋਡ ਹੈ,
ਹਾਂ,
ਹੂੰ
ਇਹ ਦੋ ਢਾਈ ਸਾਲ ਹੋ ਗਏ ਇਹ ਨਾ ਬਣਿਆ, ਕਦੀ ਐ ਮੁੜ ਜਾਓ, ਕਦੀ ਐ ਮੁੜ ਜਾਓ।
ਮੈਂ ਨਾ ਅਵਤਾਰ ਦੀ ਮੇਰੇ ਨਾਲ ਗੱਲ ਹੋਈ ਸੀ ਉੱਥੇ ਜਿੱਥੇ ਆਪਾਂ ਕੁਲਚੇ ਖਾਦੇ ਸੀ।
ਨਹੀਂ ਭਾਜੀ,
ਮੈਂ ਅਵਤਾਰ ਨੂੰ ਕਿਹਾ ਆਪਾਂ ਉਧਰੋਂ ਦੀ ਚੱਲਦੇ ਆਂ ਰਈਏ ਵੱਲੋਂ, ਤੇ ਅਵਤਾਰ ਕਹਿੰਦੇ ਨਹੀਂ ਇੱਧਰੋਂ ਜਾਣਾ। ਮੈਂ ਕਿਹਾ ਇੱਧਰੋਂ ਰੋਡ ਨਹੀਂ ਬਣਿਆ ਹੋਣਾ। ਕਹਿੰਦੇ ਲੈ ਦੋ ਸਾਲ ਹੋ ਗਏ, ਬਣ ਗਿਆ ਹੋਣਾ। ਮੈਨੂੰ ਪਤਾ ਸੀ ਨਾ ਮੇਰੇ ਇਲਾਕੇ ਦਾ। ਮੈਂ ਕਿਹਾ ਨਹੀਂ।
ਅਸੀਂ ਕੰਮ ਆਰਾਮ ਨਾਲ ਤਸੱਲੀ ਬਖਸ਼ ਕਰਦੇ ਆ ਭਾਜੀ, ਐਦਾਂ ਨਹੀਂ ਹੈਰਾਨ ਕੱਟਦੀ ਏ।
ਹਾਂ, ਜਦੋਂ ਕਰਦੇ ਆ, ਹਾਂ ਕਰਨ ਡਏ ਨੇ, ਹੁਣ ਹੌਲੀ ਹੌਲੀ ਹੋ ਜਾਣਾ ਵਾ, ਤੇ ਖੜ ਜਾਓ ਦੋ ਚਾਰ ਸਾਲ ਹੋਰ
ਕਰਨ ਡਏ ਆ, ਡਏ ਆ, ਡਏ ਆ ਬਸ।
ਹੋਰ ਕੀ ਹੈ, ਪਹਿਲਾਂ ਉਹ ਮਹਿਤੇ ਤੋਂ ਜਿਹੜਾ ਮਹਿਤੇ ਤੋਂ ਸਿੱਧਾ ਜਲੰਧਰ ਜਾਂਦਾ, ਉਹ ਤਾਂ ਕਰਵਾ ਆਈ ਪਹਿਲਾਂ।
ਫੇਰ। ਹਾਂ, ਅਸੀਂ ਦੋ ਪਾਸੇ ਨਹੀਂ ਲੱਤਾਂ ਡਾਹਣੀਆਂ।
ਉਹ ਵਾਲਾ ਬਣ ਗਿਆ ਕਿ ਨਹੀਂ ਬਣਿਆ ਉਹ?
ਉਹੀ ਤੇ ਗੱਲ ਹੈ। ਉਹ ਚੱਲ ਰਿਹਾ ਕਿ ਉਹਦਾ ਕੰਮ ਪ੍ਰੋਸੈਸਿੰਗ ਚ ਆ ਉਹ।
ਉਹ ਚਾ ਇਹ ਹਾਂ, ਉਹ
ਉਹ ਵੀ ਪ੍ਰੋਸੈਸਿੰਗ ਚਾਲੇ,
ਹੋਰ ਉਹ ਵੀ ਪ੍ਰੋਸੈਸਿੰਗ ਚ ਨੇ, ਅੰਡਰ
ਵੀ ਪ੍ਰੋਸੈਸਿੰਗ,
ਉਹ ਵੀ ਦੋ ਸਾਲ ਤੋਂ ਉੱਪਰ ਹੋ ਗਏ।
ਪ੍ਰੋਸੈਸਿੰਗ, ਅੰਡਰ ਪ੍ਰੋਸੈਸਿੰਗ ਸਾਰੇ ਕੰਮ।
ਅੰਡਰ ਪ੍ਰੋਸੈਸਿੰਗ।
ਰਾਜਾ ਜਾਣ- ਜਾਂਦਾ ਸੀ ਉਸ ਟਾਈਮ ਤੇ, ਉਹ- ਉਦੋਂ ਤਿਆਰੀ ਚੱਲਦੀ ਪਈ ਸੀ।
ਫਿਰ ਤਿੰਨ ਸਾਲ ਹੋਏ, ਕਿੱਡੀ ਕੁ ਗੱਲ ਹੈ।
ਅੱਛਾ,
ਹੈਂ,
ਹੂੰ ਇਹ ਇਹ ਕਿਹੜਾ ਪਿੰਡ ਹੈ ਇਹ?
ਇਹ ਪਿੰਡ ਮੱਤੇ ਵਾਲਾ।
ਇਹ ਮੱਤੇ ਵਾਲਾ ਹੈ?
ਹਾਂ, ਇੱਥੇ ਯਾਦ ਜੇ ਆਪਾਂ ਉੱਥੋਂ ਮਠਿਆਈ ਲਈ ਸੀ, ਪਿਛਲੀ ਵਾਰੀ ਆਏ ਸੀ।
ਮਠਿਆਈ ਲਈ ਸੀ ਤੁਸੀਂ, ਕਹਿੰਦੇ ਇੱਥੋਂ ਗੁੜ ਮਿਲਦਾ ਬਹੁਤ ਸ਼ਾਨਦਾਰ।
ਗੁੜ।
ਨਹੀਂ, ਇੱਥੋਂ ਗੁੜ ਨਹੀਂ ਮਿਲਦਾ, ਇਹ ਵੀ ਰੋਡ ਤੇ ਵੀ ਹੁੰਦੇ ਨੇ ਨਾ ਗੁੜ ਵਾਲੇ ਘਲਾੜ ਵਾਲੇ।
ਹਾਂ, ਇਹ ਸਾਡੇ ਵੱਲ ਇੱਧਰ ਕਮਾਦ ਬਹੁਤ ਹੁੰਦਾ ਨਾ, ਇਸ ਕਰਕੇ ਜਿਹੜੀ ਗੁੜ ਦੀ ਖਾਸੀਅਤ ਆ ਕਿ ਗੁੜ ਬਹੁਤ ਵਧੀਆ ਹੁੰਦਾ।
ਇੱਥੇ ਲਿੱਤੀ ਸੀ ਮਿਠਾਈ ਆਪਾਂ।
ਤੇ ਬਾਕੀ ਜਿਹੜੇ ਭੈਣ ਭਰਾ, ਹਾਂ ਹਾਂ, ਇੱਥੋਂ ਦਿੱਤੀ ਪਿਛਲੀ ਵਾਰੀ ਅਮਨ ਡੱਬੇ ਇੱਥੋਂ ਲਏ ਹਨ।
ਹਾਂ, ਇੱਥੋਂ ਲਿੱਤੀ ਸੀ ਮਿਠਾਈ ਆਪਾਂ। ਲੈਣੀ ਜਦੋਂ ਸਿੰਮੂ ਨੂੰ ਜਾਣਾ ਸੀ ਬਾਹਰ ਮਿਲਦਾ।
ਸਿੰਮੂ ਨੇ ਬਾਹਰ ਜਾਣਾ ਸੀ, ਹਾਂ, ਉਦੋਂ ਡੱਬੇ ਇੱਥੋਂ, ਉਦੋਂ ਵੀ ਇਹੀ ਇਸੇ ਰਸਤੇ ਆਏ। ਤੇ ਚਲੋ ਜੀ, ਅਸੀਂ ਮਹਿਤਾ ਡਾਊਨਟਾਊਨ ਪਹੁੰਚਣ ਵਾਲੇ ਆ। ਮਹਿਤਾ ਡਾਊਨਟਾਊਨ ਪਹੁੰਚ ਕੇ ਫਿਰ ਤੁਹਾਨੂੰ ਸਿੱਧਾ ਆਹੀ, ਹਾਂ, ਕਿਉਂ ਨਹੀਂ ਟਾਈਮ ਹੈ ਨਹੀਂ, ਸ਼ਾਮੀ ਆਵਾਂਗੇ ਗੋਲਗੱਪੇ ਖਾਣ।
ਥੋੜਾ ਐਕਸਪਲੋਰ ਕਰਾਂਗੇ ਮੈਂ ਤਾਂ ਡਾਊਨਟਾਊਨ, ਮੈਨੂੰ ਲੱਗਦਾ ਜੇ ਟਾਈਮ ਹੋਇਆ ਤਾਂ। ਸਹੀ ਗੱਲ ਹੈ।
ਤੇ ਬਾਕੀ ਫਿਰ ਅਸੀਂ ਤੁਹਾਨੂੰ ਘਰੇ ਜਾ ਕੇ ਮਿਲਾਂਗੇ, ਠੀਕ ਹੈ ਜੀ। ਘਰੇ ਸਾਡੇ ਸਾਰੇ ਭੈਣ ਭਰਾ ਪਹੁੰਚੇ ਹੋਏ, ਮੇਰੇ ਚਾਚੇ ਦੀਆਂ ਕੁੜੀਆਂ ਵੀ, ਉਹ ਵੀ ਬੜਾ ਬੇਸਬਰੀ ਨਾਲ ਵੇਟ ਕਰਨ ਡੀਆਂ ਕਿ ਛੇਤੀ ਆਓ, ਛੇਤੀ ਆਓ।
ਅੱਛਾ, ਮੈਂ ਮੈਤੇ ਤਾਂ ਇੱਕ ਚੀਜ਼ ਹੋਰ ਖਾਸ ਹੈ ਉੱਥੇ, ਜੇ ਤੁਸੀਂ ਵਾਕਿੰਗ ਟੂਰ ਕਰੋਗੇ ਨਾ ਤਾਂ ਤੁਹਾਨੂੰ ਬਹੁਤ ਵਧੀਆ ਫੀਲ ਹੋਏਗਾ।
ਹੂੰ ਹੂੰ ਅੱਛਾ, ਤੁਸੀਂ ਕੀਤਾ ਹੋਣਾ ਨਾ?
ਹਾਂ ਹਾਂ, ਪਹਿਲਾਂ ਉੱਥੇ ਬੱਸ ਤੇ ਉੱਤਰ ਜਾਂਦੇ ਸੀਗੇ ਅੱਡੇ ਤੇ, ਤੇ ਉੱਥੋਂ ਜਦੋਂ ਡਾਊਨਟਾਊਨ ਨੂੰ ਜਾਣਾ ਤੁਰ ਕੇ ਹੀ ਜਾਣਾ ਹੁੰਦਾ ਸੀ।
ਹਾਂ, ਉਦੋਂ ਕਿ ਨੂੰ ਰਸਤਾ ਇੱਧਰ ਅਮਨ।
ਹਾਂ, ਲਾਗੇ ਨਾ ਸਭ ਨੂੰ ਮਿਲਣਾ ਤਾਂ ਟਾਈਮ ਘੱਟ ਹੈ, ਜਾ ਕੇ ਆਉਂਦੇ ਸਾਰੇ ਗੁਰੂ ਘਰਾਂ ਚ ਨਾ।
ਹਾਂ, ਉਹ ਟਾਈਮ ਵੀ ਬੜਾ ਘੱਟ ਹੈ। ਅੱਜ ਸਾਡੀ ਸਟੇ ਆ ਜੀ ਇੱਥੇ, ਮਤਲਬ ਸਾਡੇ ਪਿੰਡ, ਤੇ ਕੱਲ ਨੂੰ ਸਾਡੀ ਵਾਪਸੀ ਹੈ। ਤੇ ਕੱਲ ਨੂੰ ਅਸੀਂ ਸ਼ਾਮ ਜੀ ਨੂੰ ਨਿਕਲਾਂਗੇ, ਸਵੇਰੇ ਸਵੇਰੇ ਨਿਕਲਦੇ। ਦੋ ਦਿਨ ਆਏ, ਜੀ ਤਾਂ ਕਰਦਾ ਕਿ ਹਫਤਾ ਦਸ ਦਿਨ ਰਹੀਏ, ਪਰ ਕਬੀਲਦਾਰੀਆਂ 'ਚ ਬਹੁਤ ਫਸੇ ਹੋਏ ਆ, ਟਾਈਮ ਬਿਲਕੁਲ ਵੀ ਨਹੀਂ। ਹੁਣ ਵੀ ਆ ਸਾਡੀਆਂ ਬੁਟੀਕ ਵਾਲੀਆਂ ਭੈਣਾਂ ਜਿਹੜੀਆਂ ਥੋੜੀਆਂ ਜਿਹੀਆਂ ਵਿਚਾਰੀਆਂ ਨਾ ਨਰਵਸ ਹੋ ਗਈਆਂ ਨੇ ਕਿ ਕਿੱਥੇ ਤੁਰ ਗਈਆਂ ਨੇ।
ਨਰਵਸ ਨਹੀਂ, ਨਾਰਾਜ਼ ਹੋ ਗਈਆਂ ਨੇ।
ਨਾਰਾਜ਼ ਵੀ ਹੋ ਗਈਆਂ, ਨਰਵਸ ਵੀ ਹੋ ਗਈਆਂ। ਪਹਿਲਾਂ ਕਹਿੰਦੇ, ਮੈਸੇਜ ਆਇਆ ਮੈਨੂੰ WhatsApp ਤੇ, ਕਹਿੰਦੇ ਹਾਏ ਹਾਏ ਠੀਕ ਠਾਕ ਹੋ, ਕਿੱਥੇ ਤੁਰ ਗਏ ਹੋ, ਸਾਨੂੰ ਤਾਂ ਬੜੀ ਟੈਨਸ਼ਨ ਹੋ ਗਈ ਹੈ ਕਹਿੰਦੇ।
ਟੈਨਸ਼ਨ ਲਓ ਭਾਈ, ਖੁਸ਼ੀ ਦੇ ਕੰਮਾਂ 'ਚ ਫਿਰਦੇ ਆ।
ਹਾਂ, ਤੇ ਬਸ ਜਲਦੀ ਤੁਹਾਨੂੰ ਵੀ ਇਹੀ ਸਰਪ੍ਰਾਈਜ਼ ਦਵਾਂਗੇ। ਅਵਤਾਰ ਨੇ ਤੇ ਮੇਰੇ ਕੈਮਰੇ ਦੀ ਬੱਸ ਕਰਾਤੀ। ਆਹ ਸੀ ਬੋਪਾ ਰਾਏ, ਤਾਂ ਇੱਥੇ ਹੋਣਗੇ ਗਗਨ ਹੋਰੀ ਉਦੋਂ।
ਉਦੋਂ ਇੱਥੇ ਸੀ ਇਹ, ਦੇਖ ਲਾ।
ਦੇਖ ਫਿਰ,
ਇੱਥੇ ਕਿਹੜਾ ਢਾਬਾ ਦੇਖ ਲਿਆ ਉਹਨਾਂ ਨੇ।
ਤੂੰ ਉਦੋਂ ਹੀ ਕਿਹਾ ਕਿ ਬੋਪਾ ਲੰਘ ਗਏ ਆ।
ਮੈਂ ਪਤਾ ਨਹੀਂ ਮੈਨੂੰ ਉਹ ਪਿੱਛੇ ਵੀ ਬੋਪਾ ਰਾਏ ਸੀ ਅਮਨ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਘਰੇ ਜਾ ਕੇ, ਠੀਕ ਹੈ ਜੀ।